ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੀਪ ਵਾਲੂ ਦੇ ਉੱਤੇ। ਪੰਜਾਬ ਵਿੱਚ ਉਸ ਵੇਲੇ ਸਾਰੇ ਪੁਲਿਸ ਅਫਸਰ ਜ਼ੁਲਮ ਲਈ ਮਸ਼ਹੂਰ ਹੋ ਰਹੇ ਸਨ। ਇਹ ਵਾਕਿਆ ਗੁਰਦਾਸਪੁਰ ਜ਼ਿਲ੍ਹੇ ਦਾ ਹੈ। ਉਹਨਾਂ ਦਿਨਾਂ ਵਿੱਚ ਉੱਥੇ ਗੋਬਿੰਦ ਰਾਮ ਐਸਐਸਪੀ ਦਾ ਰਾਜ ਚੱਲਦਾ ਸੀ, ਜਿਹੜਾ ਕਹਿੰਦਾ ਹੁੰਦਾ ਸੀ ਕਿ ਸਿੱਖ ਹੁਣ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਣਗੇ ਅਤੇ ਗੋਬਿੰਦ ਰਾਮ ਨੂੰ ਯਾਦ ਰੱਖਣਗੇ, ਯਾਦ ਕਰਿਆ ਕਰਨਗੇ। ਬਟਾਲੇ ਕੋਲ ਇੱਕ ਮਾਂ ਅਤੇ ਉਸਦਾ ਜਵਾਨ ਪੁੱਤਰ ਬੱਸ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਵੱਲ ਜਾ ਰਹੇ ਸਨ। ਉਹ ਨੌਜਵਾਨ ਪੂਰੇ ਖਾਲਸਾਈ ਪਹਿਰਾਵੇ ਵਿੱਚ ਸੀ, ਜਿਵੇਂ ਕਿ ਉਸ ਵਕਤ ਸਿੱਖ ਜਵਾਨੀ ਆਪਣੇ ਅਸਲ ਸਰੂਪ ਵੱਲ ਮੋੜ ਕੱਟ ਰਹੀ ਸੀ। ਉਹ ਆਪਣੀਆਂ ਜੜ੍ਹਾਂ ਵੱਲ ਪਰਤ ਕੇ ਅਜੀਬ ਕਿਸਮ ਦਾ ਸੁੱਖ ਅਤੇ ਮਾਣ ਮਹਿਸੂਸ ਕਰ ਰਹੀ ਸੀ। ਪਿੰਡ ਤੋਂ ਕੁਝ ਵਿੱਥ ਦੀ ਦੂਰੀ ਤੇ ਬੀਐਸਐਫ ਅਤੇ ਪੁਲਿਸ ਦਾ ਸਾਂਝਾ ਨਾਕਾ ਲੱਗਿਆ ਹੋਇਆ ਸੀ। ਉਹ ਸਾਰਿਆਂ ਦੀ ਤਲਾਸ਼ੀ ਲੈ ਰਹੇ ਸਨ ਤੇ ਪੁੱਛਗਿੱਛ ਵੀ ਕਰ ਰਹੇ ਸਨ। ਪੁਲਿਸ ਨੇ ਵੀ ਉਸ ਵੇਲੇ ਆਪਣੇ ਵੱਡੇ ਅਧਿਕਾਰੀਆਂ ਵੱਲ ਦੇਖ ਕੇ ਵਧੇਰੇ ਰੁੱਖਾ ਅਤੇ ਹੰਕਾਰੀ ਵਤੀਰਾ ਧਾਰਨ ਕਰ ਲਿਆ ਸੀ। ਜਿਸ ਪਿੰਡ ਦਾ ਇਹ ਨੌਜਵਾਨ ਸੀ, ਉਸ ਪਿੰਡ ਵਿੱਚ ਇਸੇ ਨਾਮ ਦਾ ਇੱਕ ਹੋਰ ਨੌਜਵਾਨ ਸਿੰਘ ਸੀ, ਜੋ ਕਿ ਖਾੜਕੂ ਸਿੰਘਾਂ ਨਾਲ ਰਲ ਗਿਆ ਸੀ ਅਤੇ ਗੋਬਿੰਦ ਰਾਮ ਨੂੰ ਬਹੁਤ ਲੋੜੀਂਦਾ ਸੀ। ਜਦੋਂ ਇਸ ਨੌਜਵਾਨ ਨੂੰ ਬੱਸ ਵਿੱਚੋਂ ਉਤਾਰ ਕੇ ਉਹਦਾ ਨਾਂ ਤੇ ਪਿੰਡ ਪਤਾ ਪੁੱਛਿਆ ਗਿਆ, ਜੋ ਕਿ ਉਸ ਖਾੜਕੂ ਸਿੰਘ ਨਾਲ ਰਲਦਾ ਸੀ, ਤਾਂ ਭੂਤਰੀ ਹੋਈ ਪੁਲਿਸ ਨੇ ਉਸ ਨੌਜਵਾਨ ਨੂੰ ਭਗੌੜਾ ਸਮਝ ਕੇ ਬਿਨਾਂ ਕੁਝ ਹੋਰ ਪੁੱਛਗਿੱਛ ਪੜਤਾਲ ਕੀਤੇ ਝੱਟ ਹੀ ਗੋਲੀ ਮਾਰ ਦਿੱਤੀ। ਜਦੋਂ ਤੱਕ ਉਸ ਨੌਜਵਾਨ ਦੀ ਮਾਂ ਬੱਸ ਵਿੱਚ ਉਤਰ ਕੇ ਕੁਝ ਕਹਿੰਦੀ, ਉਸ ਤੋਂ ਪਹਿਲਾਂ ਉਸ ਦਾ ਜੀਵਨ ਆਸਰਾ ਨੌਜਵਾਨ ਗੋਲੀ ਵੱਜਣ ਨਾਲ ਠੰਡਾ ਹੋ ਚੁੱਕਾ ਸੀ। ਕੁਝ ਮਿੰਟਾਂ ਵਿੱਚ ਹੀ ਪੁਲਿਸ ਨੂੰ ਆਪਣੀ ਗਲਤੀ ਦਾ ਪਤਾ ਲੱਗਿਆ, ਪਰ ਉਹ ਆਪਣੀ ਗਲਤੀ ਮੰਨਣ ਦੀ ਥਾਂ ਨੌਜਵਾਨ ਦੀ ਲਾਸ਼ ਨੂੰ ਚੁੱਕ ਕੇ ਥਾਣੇ ਲੈ ਗਏ। ਉਸੇ ਦਿਨ ਹੀ ਕਿਸੇ ਹੋਰ ਥਾਂ ਉੱਤੇ ਉਸ ਦਾ ਅਣਪਛਾਤੇ ਖਾੜਕੂ ਵਜੋਂ ਮੁਕਾਬਲਾ ਵਿਖਾ ਦਿੱਤਾ। ਉਹਨਾਂ ਸਮਿਆਂ ਵਿੱਚ ਹਕੂਮਤੀ ਸੰਦ ਬਣੀ ਪੁਲਿਸ ਲਈ ਸਿੱਖ ਜਵਾਨੀ ਦੀ ਇੱਕੋ ਹੀ ਕੀਮਤ ਸੀ, ਇਹੋ ਹੀ ਕੀਮਤ ਸੀ ਮੰਨ ਲਓ ਕਿ ਉਹਨਾਂ ਦੀ। ਇਹੋ ਜਿਹੀਆਂ ਅਨੇਕਾਂ ਹੋਰ ਘਟਨਾਵਾਂ ਹੋਣਗੀਆਂ ਜਿੱਥੇ ਗਲਤ ਨਾਂ, ਗਲਤ ਪਤੇ ਅਤੇ ਗਲਤ ਜਾਣਕਾਰੀ ਗਲਤ ਜਾਣਕਾਰੀ ਕਰਕੇ ਮਾਸੂਮ ਅਤੇ ਨਿਰਦੋਸ਼ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪੈਣਗੀਆਂ, ਜਲਾਲਤ ਸਹਿਣੀ ਪਈ ਹੋਵੇਗੀ, ਤਸ਼ੱਦਦ ਵੀ ਹੋਇਆ ਹੋਵੇਗਾ। ਮੈਨੂੰ ਅਜਿਹੇ ਦੋ ਸਿੰਘ ਮਿਲੇ, ਇੱਕ ਪੰਜਾਬ ਵਿੱਚ ਰਹਿਣ ਵਾਲਾ ਅਤੇ ਇੱਕ ਅਮਰੀਕਾ ਵਿੱਚ ਰਹਿਣ ਵਾਲਾ। ਮੇਰੇ ਵਰਗਾ ਨਾਂ daljit singh ਹੋਣ ਕਰਕੇ ਉਹਨਾਂ ਨੂੰ ਪਰੇਸ਼ਾਨੀਆਂ ਆਈਆਂ, ਬਹੁਤ ਪਰੇਸ਼ਾਨੀਆਂ ਆਈਆਂ। ਕਿੰਨਾ ਕਿੰਨਾ ਚਿਰ ਉਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਵੀਜ਼ਾ ਮਿਲਣ ਮਗਰੋਂ ਵੀ ਉਹਨਾਂ ਨੂੰ ਹਵਾਈ ਅੱਡਿਆਂ 'ਤੇ ਆ ਕੇ ਖੱਜਲ ਖੁਆਰ ਹੋਣਾ ਪਿਆ। ਅਜਿਹੇ ਹੋਰ ਨਾਵਾਂ ਵਾਲੇ ਲੋਕ ਹੋਣਗੇ ਜਿਨ੍ਹਾਂ ਨੂੰ ਸੰਘਰਸ਼ ਨਾਲ ਸੰਬੰਧਿਤ ਸਿੰਘਾਂ ਦੇ ਨਾਵਾਂ ਨਾਲ ਰਲਦੇ ਹੋਣ ਕਰਕੇ ਤਕਲੀਫਾਂ ਝੱਲਣੀਆਂ ਪਈਆਂ ਹੋਣਗੀਆਂ। ਸੋ ਦੋਸਤੋ, ਇਹ ਘਟਨਾ ਦਾ ਜ਼ਿਕਰ bhai daljit singh bittu ਕਰਦੇ ਨੇ ਆਪਣੀ ਕਿਤਾਬ ਸਾਖੀ ਖਾੜਕੂ ਸੰਘਰਸ਼ ਦੀ ਵਿੱਚ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।